ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Ontario ਲੈ ਚੱਲਦੇ ਹਾਂ, ਜਿੱਥੇ O I N P ਡਰਾ ਨੌਂ ਜੁਲਾਈ ਨੂੰ ਇੱਕ ਹਜ਼ਾਰ ਛੇ ਸੌ ਛਿਆਹਠ ਪੀਆਰ ਦੇ ਸੱਦੇ ਦਿੱਤੇ ਗਏ ਨੇ ਤੇ ਇਸ ਵਕਤ ਦੀ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ। ਦੋ ਨਵਾਂ Ontario ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ O I N P ਡਰਾ ਅੱਜ ਨੌਂ ਜੁਲਾਈ ਨੂੰ ਦੋ ਹਜ਼ਾਰ ਚੌਵੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਥਾਈ ਨਿਵਾਸ ਪੀਆਰ ਲਈ ਅਰਜ਼ੀ ਦੇਣ ਲਈ ਇੱਕ ਹਜ਼ਾਰ ਛੇ ਸੌ ਛਿਆਹਠ ਸੱਦੇ ਜਾਰੀ ਕੀਤੇ ਗਏ ਨੇ। ਇੱਕ ਆਮ ਡਰਾ ਦੇ ਵਿੱਚ O I N P ਨੇ ਮਾਸਟਰਜ਼ ਗ੍ਰੈਜੂਏਟ ਸਟਰੀਮ ਦੇ ਤਹਿਤ ਚੁਰੰਜਾ ਜਾਂ ਇਸ ਤੋਂ ਵੱਧ ਦੇ ਇੱਕ ਐਕਸਪ੍ਰੈਸ਼ਨ ਆਫ ਇੰਟਰਸਟ ਸਕੋਰ ਦੇ ਕੁੱਲ ਇੱਕ ਹਜ਼ਾਰ ਪੰਜ ਸੌ ਛਪੰਜਾ ਪੀਆਰ ਸੱਦੇ ਭੇਜੇ ਤੇ ਇਹ E O I cut off score ਉੱਨੀ ਮਾਰਚ ਨੂੰ ਪਿਛਲੇ ਮਾਸਟਰਜ਼ ਗ੍ਰੈਜੂਏਟ ਸਟਰੀਮ ਡਰਾ ਦੇ ਮੁਕਾਬਲੇ ਦੋ ਅੰਕ ਥੋੜਾ ਵਧਿਆ। ਇਸ ਤੋਂ ਇਲਾਵਾ P H D graduate stream ਦੇ ਲਈ ਅਰਜ਼ੀ ਦੇਣ ਲਈ ਇੱਕ ਹਜ਼ਾਰ ਦਸ ਸੱਦੇ ਵੀ ਪੰਜਾਹ ਜਾਂ ਇਸ ਤੋਂ ਵੱਧ ਸਕੋਰ ਵਾਲੇ ਸਾਰੇ E O I ਪ੍ਰੋਫਾਈਲਾਂ ਨੂੰ ਭੇਜੇ ਗਏ ਸਨ। ਇਹ E O I cut off score ਉੱਨੀ ਮਾਰਚ ਨੂੰ ਪਿਛਲੀ P H D graduate stream ਦੇ ਮੁਕਾਬਲੇ ਅੱਠ ਅੰਕ ਵਧਿਆ। ਨੌਂ ਜੁਲਾਈ ਦੋ ਹਜ਼ਾਰ ਤੇਈ ਅਤੇ ਨੌਂ ਜੁਲਾਈ ਦੋ ਹਜ਼ਾਰ ਚੌਵੀ ਦੇ ਵਿਚਕਾਰ ਇਹਨਾਂ ਦੋਵਾਂ ਸਟਰੀਮਾਂ ਦੇ ਤਹਿਤ ਬਣਾਏ ਗਏ O I N P E O I profile ਇਸ ਡਰਾ ਦੇ ਯੋਗ ਸਨ। O I N P stream ਜਾਰੀ ਕੀਤੇ ਸੱਦਿਆਂ ਦੀ ਸੰਖਿਆ ਪ੍ਰੋਫਾਈਲ ਦੁਆਰਾ ਸਕੋਰ ਰੇਂਜ ਨੋਟਿਸ ਬਣਾਏ ਗਏ ਸਨ। ਮਾਸਟਰ ਗ੍ਰੈਜੂਏਟ ਸਟਰੀਮ ਇੱਕ ਹਜ਼ਾਰ ਪੰਜ ਸੌ ਛਪੰਜਾ ਜੁਲਾਈ ਨੌਂ ਦੋ ਹਜ਼ਾਰ ਤੇਈ, ਜੁਲਾਈ ਨੌਂ ਦੋ ਹਜ਼ਾਰ ਚੌਵੀ ਚੁਰੰਜਾ ਅਤੇ ਇਸ ਤੋਂ ਵੱਧ ਜਨਰਲ ਡਰਾ ਸਨ ਤੇ P H D graduate stream ਇੱਕ ਸੌ ਦਸ ਤੇ ਜੁਲਾਈ ਨੌਂ ਦੋ ਹਜ਼ਾਰ ਤੇਈ, ਨੌਂ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਹ ਅਤੇ ਇਸ ਤੋਂ ਵੱਧ ਜਨਰਲ ਡਰਾ। ਤੇ Ontario ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਪੀਆਰ ਪ੍ਰਾਪਤ ਕਰਨ ਦੇ ਲਈ ਇਹਨਾਂ ਡਰਾ ਵਿੱਚ ਸੱਦੇ ਗਏ ਉਮੀਦਵਾਰਾਂ ਕੋਲੋਂ ਇੱਕ ਬਿਨੈ ਪੱਤਰ ਜਮ੍ਹਾਂ ਕਰਨ ਦੇ ਲਈ ਹੁਣ ਚੌਦਾਂ ਦਿਨ ਨੇ, ਜੋ ਉਹਨਾਂ ਦੀ ਦਿਲਚਸਪੀ ਤੇ ਪ੍ਰਗਟਾਵੇ ਦੇ ਪ੍ਰੋਫਾਈਲ ਵਿੱਚ ਜਾਣਕਾਰੀ ਦੀ ਪੁਸ਼ਟੀ ਕਰਦਾ ਹੈ। ਤੇ ਦੱਸ ਦਈਏ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਸਭ ਤੋਂ ਵਧੀਆ ਵਿਕਲਪਾਂ ਵਿੱਚੋਂ ਇੱਕ O I N P draw ਦੋ ਹਜ਼ਾਰ ਚੌਵੀ expression of interest E O I ਦੀ ਇੱਕ ਸੰਖੇਪ ਜਾਣਕਾਰੀ। ਦੋ ਹਜ਼ਾਰ ਚੌਵੀ ਦੇ ਸਾਰੇ O I N P master graduate stream draw, ਸਾਰੇ O I N P P H D graduate stream draw ਦੋ ਹਜ਼ਾਰ ਚੌਵੀ। ਸਭ ਤੋਂ ਤਾਜ਼ਾ Ontario P N P ਡਰਾ ਕਦੋਂ ਸੀ? ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਸਭ ਤੋਂ ਵਧੀਆ ਵਿਕਲਪਾਂ ਵਿੱਚੋਂ ਇੱਕ ਆਮ ਵਾਂਗ ਅਸੀਂ ਐਕਸਪ੍ਰੈਸ ਐਂਟਰੀ ਡਰਾ ਵਿੱਚ ਵਧੇ ਹੋਏ ਵਿਆਪਕ ਰੈਂਕਿੰਗ ਸਿਸਟਮ C R S ਸਕੋਰਾਂ ਦੀ ਰੋਸ਼ਨੀ ਵਿੱਚ ਕੈਨੇਡਾ ਦੇ ਅੰਦਰ ਸਥਾਈ ਨਿਵਾਸ ਦੀ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਸਾਡੀ ਸਲਾਹ ਦੁਹਰਾਉਣਾ ਚਾਹੁੰਦੇ ਹਾਂ। ਐਲਐਮਆਈ ਜਾਂ ਆਪਰੇਟਿੰਗ ਪਰੋਲ ਪ੍ਰਾਪਤ ਕਰਨ ਦੀ ਬਜਾਏ ਕੈਨੇਡਾ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਦੇ ਵਿੱਚ ਮਾਸਟਰਜ਼ ਪ੍ਰੋਗਰਾਮ ਦੇ ਵਿੱਚ ਦਾਖਲਾ ਲੈ ਸਕਦੇ ਨੇ। ਤੇ ਕੀ ਹੋਵੇਗਾ? ਭਵਿੱਖ ਦੇ ਕੰਮ ਦੇ ਮੌਕਿਆਂ ਦੇ ਲਈ ਤਿਆਰ ਰਹਿਣ ਲਈ ਉਹਨਾਂ ਦੀ ਅਕਾਦਮਿਕ ਸਥਿਤੀ ਵਿੱਚ ਸੁਧਾਰ ਕਰਨਾ ਪਵੇਗਾ। ਉਹਨਾਂ ਨੂੰ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਸੰਭਾਵਨਾ ਦੀ ਜਿੱਥੇ ਵੱਧ ਸੰਭਾਵਨਾ ਹੋ ਜਾਵੇਗੀ। ਵਿਦਿਆਰਥੀਆਂ ਦੇ ਰੂਪ ਵਿੱਚ ਕੈਨੇਡਾ ਦੇ ਅੰਦਰ ਰਹਿਣ ਦੀ ਇਜਾਜ਼ਤ ਤੇ O I N P master graduate stream ਲਈ ਕੰਮ ਦੀਆਂ ਪੇਸ਼ਕਸ਼ਾਂ, ਐਲਐਮਆਈ ਜਾਂ ਤਨਖਾਹ ਪ੍ਰਾਪਤ ਕਰਨ ਦੀ ਲੋੜ ਨਹੀਂ ਹੈ। ਇਸ ਲਈ ਇਹ ਸਲਾਹ ਦਿੱਤੀ ਜਾਂਦੀ ਕਿ ਤੁਸੀਂ ਇਸ ਦੀ ਬਜਾਏ ਆਪਣੇ ਪੇਸ਼ੇਵਰ ਪ੍ਰੋਫਾਈਲ ਨੂੰ ਵਿਕਸਿਤ ਕਰਨ ਵਿੱਚ ਆਪਣਾ ਪੈਸਾ ਨਿਵੇਸ਼ ਕਰੋ। O I N P draw ਦੋ ਹਜ਼ਾਰ ਚੌਵੀ ਐਕਸਪ੍ਰੈਸ਼ਨ ਆਫ ਇੰਟਰਸਟ ਦੀ ਸੰਖੇਪ ਜਾਣਕਾਰੀ। ਹੁਣ ਤੱਕ O I N P expression of interest ਦੇ ਨਤੀਜੇ ਵਜੋਂ ਸਥਾਈ ਨਿਵਾਸ ਲਈ ਤੇਰਾਂ ਹਜ਼ਾਰ ਚਾਰ ਸੌ ਪਚਵੰਜਾ ਸੱਦੇ ਦਿੱਤੇ ਗਏ ਸਨ। ਇੰਟਰਨੈਸ਼ਨਲ ਸਟੂਡੈਂਟ ਸਟਰੀਮ ਨੂੰ ਪੰਜ ਹਜ਼ਾਰ ਦੋ ਸੌ ਸਤੱਤਰ ਤੋਂ ਵੱਧ ਸੱਦੇ ਮਿਲੇ ਨੇ। ਇਸ ਤੋਂ ਬਾਅਦ ਮਾਸਟਰ ਗ੍ਰੈਜੂਏਟ ਸਟਰੀਮ ਚਾਰ ਹਜ਼ਾਰ ਦੋ ਸੌ ਸੱਤਰ ਅਤੇ ਵਿਦੇਸ਼ੀ ਕਰਮਚਾਰੀ ਸਟਰੀਮ ਤਿੰਨ ਹਜ਼ਾਰ ਪੰਜ ਸੌ ਉਣਹੱਤਰ ਤੇ ਮਿਲੇ ਨੇ। ਤੇ O I N P stream ਦੋ ਹਜ਼ਾਰ ਚੌਵੀ ਸੱਦੇ, ਦੋ ਹਜ਼ਾਰ ਤੇਈ ਸੱਦੇ ਦੀ ਗੱਲ ਕੀਤੀ ਜਾਵੇ ਤਾਂ ਰੁਜ਼ਗਾਰਦਾਤਾਵਾਂ ਨੌਕਰੀ ਦੀ ਪੇਸ਼ਕਸ਼ ਵਿਦੇਸ਼ੀ ਵਰਕਰ ਸਟਰੀਮ ਤਿੰਨ ਹਜ਼ਾਰ ਪੰਜ ਸੌ ਉਣਹੱਤਰ ਤੇ ਚਾਰ ਹਜ਼ਾਰ ਬੱਤੀ ਤੇ ਰੁਜ਼ਗਾਰਦਾਤਾਵਾਂ ਦੀ ਨੌਕਰੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਪੰਜ ਹਜ਼ਾਰ ਦੋ ਸੌ ਸਤੱਤਰ ਤੇ ਦੋ ਹਜ਼ਾਰ ਨੌ ਸੌ ਤਰੇਹਠ, ਰੁਜ਼ਗਾਰਦਾਤਾਵਾਂ ਨੌਕਰੀ ਦੀ ਪੇਸ਼ਕਸ਼ ਇਨ ਡਿਮਾਂਡ ਸਕਿੱਲ ਸਟਰੀਮ ਅੱਠ ਸੌ ਸੱਤ, ਮਾਸਟਰ ਗ੍ਰੈਜੂਏਟ ਸਟਰੀਮ ਚਾਰ ਹਜ਼ਾਰ ਦੋ ਸੌ ਸੱਤਰ ਤੇ ਪੰਜ ਹਜ਼ਾਰ ਸੱਤ ਸੌ ਚੌਂਤੀ। P H D graduate stream ਦੀ ਗੱਲ ਕੀਤੀ ਜਾਵੇ ਤਾਂ ਤਿੰਨ ਹਜ਼ਾਰ ਤਿੰਨ ਸੌ ਉਨਤਾਲੀ ਤੇ ਚਾਰ ਸੌ ਛਿਆਸੀ। ਤੇ ਸਾਨੂੰ ਦੋ ਹਜ਼ਾਰ ਚੌਵੀ ਲਈ ਪਹਿਲਾਂ O I N P in demand skill stream draw ਦੇਖਣਾ ਬਾਕੀ ਹੈ। ਹਾਲ ਹੀ ਵਿੱਚ O I N P ਨੇ ਆਪਣੇ ਇਨ ਡਿਮਾਂਡ ਸਕਿੱਲ ਸਟਰੀਮ ਵਿੱਚ ਪੈਂਤੀ ਕਿੱਤਿਆਂ ਨੂੰ ਸ਼ਾਮਲ ਕੀਤਾ ਤੇ ਇਸ ਲਈ ਹੁਣ ਇਸ ਡਰਾ ਦੀ ਉੱਚ ਸੰਭਾਵਨਾ। ਦੋ ਹਜ਼ਾਰ ਚੌਵੀ ਲਈ ਸਾਰੇ O I N P master graduate stream draw ਜਾਰੀ ਕੀਤੇ ਜਾਣ ਦੀ ਮਿਤੀ, ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ, ਜਾਰੀ ਕੀਤੇ ਗਏ ਪ੍ਰੋਫਾਈਲ ਸਕੋਰ ਰੇਂਜ ਨੋਟ ਬਣਦੇ ਨੇ। ਨੌਂ ਜੁਲਾਈ ਦੋ ਹਜ਼ਾਰ ਚੌਵੀ ਇੱਕ ਹਜ਼ਾਰ ਪੰਜ ਸੌ ਛਪੰਜਾ, ਨੌਂ ਜੁਲਾਈ ਦੋ ਹਜ਼ਾਰ ਤੇਈ ਤੇ ਨੌਂ ਜੁਲਾਈ ਦੋ ਹਜ਼ਾਰ ਚੌਵੀ ਚੁਰੰਜਾ ਅਤੇ ਇਸ ਤੋਂ ਵੱਧ ਜਨਰਲ ਡਰਾ ਤੇ ਉੱਨੀ ਮਾਰਚ ਦੋ ਹਜ਼ਾਰ ਚੌਵੀ ਇੱਕ ਹਜ਼ਾਰ ਤਿੰਨ ਸੌ ਸੱਤਰ। ਮਾਰਚ ਉੱਨੀ ਤੇ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਵੇ ਤਾਂ ਉੱਨੀ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਬਵੰਜਾ ਅਤੇ ਇਸ ਤੋਂ ਵੱਧ ਜਨਰਲ ਡਰਾ ਤੇ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਇੱਕ ਹਜ਼ਾਰ ਤਿੰਨ ਸੌ ਚੁਤਾਲੀ। ਜਨਵਰੀ ਚੌਵੀ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਵੇ ਤਾਂ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਪੰਜਾਹ ਅਤੇ ਇਸ ਤੋਂ ਵੱਧ ਜਨਰਲ ਡਰਾ ਤੇ ਸਾਰੇ O I N P P H D graduate stream draw ਦੋ ਹਜ਼ਾਰ ਚੌਵੀ ਜਾਰੀ ਕੀਤੇ ਜਾਣ ਦੀ ਮਿਤੀ, ਜਾਰੀ ਕੀਤੇ ਗਏ ਸੱਦਿਆਂ ਦੀ ਗਿਣਤੀ ਤੇ ਜਾਰੀ ਕੀਤੇ ਗਏ ਪ੍ਰੋਫਾਈਲ ਸਕੋਰ ਰੇਂਜ ਨੋਟ ਬਣਾਏ। ਨੌਂ ਜੁਲਾਈ ਦੋ ਹਜ਼ਾਰ ਚੌਵੀ ਇੱਕ ਹਜ਼ਾਰ ਦਸ ਤੇ ਜੁਲਾਈ ਨੌਂ ਦੋ ਹਜ਼ਾਰ ਤੇਈ, ਨੌਂ ਜੁਲਾਈ ਦੋ ਹਜ਼ਾਰ ਚੌਵੀ ਪੰਜਾਹ ਤੇ ਇਸ ਤੋਂ ਵੱਧ ਜਨਰਲ ਡਰਾ ਤੇ ਉੱਨੀ ਮਾਰਚ ਦੋ ਹਜ਼ਾਰ ਚੌਵੀ ਇੱਕ ਸੌ ਚਾਰ ਤੇ ਇਹਦੇ ਨਾਲ ਇਸ ਤੋਂ ਵੱਧ ਜਨਰਲ ਡਰਾ ਤੇ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਸੌ ਪੱਚੀ ਤੇ ਜਨਵਰੀ ਦੋ ਹਜ਼ਾਰ ਤੇਈ ਚੌਵੀ ਨੂੰ ਚੌਵੀ ਜਨਵਰੀ ਨੂੰ ਤੇ ਕਹਾ ਜਿੱਥੇ ਪੰਤਾਲੀ ਤੇ ਇਸ ਤੋਂ ਵੱਧ ਦੇ ਜਨਰਲ ਡਰਾ। ਸਭ ਤੋਂ ਤਾਜ਼ਾ Ontario ਪੀਐਨਪੀ ਡਰਾ ਕਦੋਂ ਸੀ? ਨੌਂ ਜੁਲਾਈ ਦੋ ਹਜ਼ਾਰ ਚੌਵੀ ਨੂੰ Ontario ਪ੍ਰੋਵਿੰਸ ਨਾਮਜ਼ਦ ਪ੍ਰੋਗਰਾਮ ਲਈ ਸਭ ਤੋਂ ਤਾਜ਼ਾ ਡਰਾ ਦਾ ਐਲਾਨ ਕੀਤਾ ਗਿਆ ਸੀ ਤੇ ਉੱਥੇ ਹੀ O I N P master ਤੇ P H D graduate ਸਟਰੀਮਾਂ ਨੇ ਸਥਾਈ ਨਿਵਾਸ ਲਈ ਇੱਕ ਹਜ਼ਾਰ ਛੇ ਸੌ ਛਿਆਹਠ ਸੱਦੇ ਜਾਰੀ ਕੀਤੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਵੱਡੀ ਖਬਰ। ਹੋਰ ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।